ਪਿਆਰਿਓ, ਜਦੋਂ ਦਾਊਦ ਭੇਡਾਂ ਚਰਾਇਆ ਕਰਦਾ ਸੀ, ਉਹਨੇ ਸਮਾਂ ਖਰਾਬ ਨਾ ਕੀਤਾ। ਵਿਹਲੇ ਸਮੇਂ 'ਚ ਉਸਨੇ ਵੀਣਾ ਵਜਾਉਣੀ ਸਿੱਖੀ। ਇੱਕ ਸੰਗੀਤ ਦੇ ਸਾਜ਼ ਯੰਤਰ ਨੂੰ ਉਸਨੇ ਸਿੱਖਿਆ। ਤੁਸੀਂ ਆਪਣੇ ਬੱਚਿਆਂ ਨੂੰ ਸੰਗੀਤ ਸਿਖਾਓ ਅਤੇ ਉਹਨਾਂ ਨੂੰ ਕੋਈ ਨਾ ਕੋਈ ਸਾਜ਼ ਸਿਖਾਓ। ਦਾਊਦ ਨੇ ਜੋ ਸਿੱਖਿਆ ਉਹਦੇ ਲਈ ਕੰਮ ਆਇਆ। ਉਹਦੇ ਦੁਆਰਾ ਉਹ ਰਾਜੇ ਦੇ ਭਵਨ ਤੱਕ ਪਹੁੰਚ ਗਿਆ, ਰਾਜੇ ਦੇ ਕੋਲ ਗਿਆ। ਇੱਕ ਦਿਨ ਦਾਊਦ ਉਸੇ ਰਾਜ ਭਵਨ ਦੇ ਵਿੱਚ ਰਾਜ ਕਰਨ ਵਾਲਾ ਹੈ। ਇਸ ਲਈ ਪਰਮੇਸ਼ਵਰ ਨੇ ਕੀ ਕੀਤਾ? ਦਾਊਦ ਦੀ ਅਹਿਮੀਅਤ ਦੇ ਕਾਰਨ ਦਾਊਦ ਨੂੰ ਰਾਜ ਭਵਨ 'ਚ ਲੈ ਗਿਆ ਅਤੇ ਦਾਊਦ ਹੁਣ ਪਹਿਲੀ ਵਾਰ ਰਾਜ ਭਵਨ 'ਚ ਪ੍ਰਵੇਸ਼ ਕਰਕੇ ਸਭ ਕੁਝ ਜਾਂਚਦੇ ਹੋਏ ਵੇਖ ਰਿਹਾ ਸੀ ਕਿ ਇੱਕ ਦਿਨ ਇਸ ਭਵਨ ਦੇ ਵਿੱਚ ਮੈਂ ਰਾਜ ਕਰਾਂਗਾ, ਇਸ ਤਰ੍ਹਾਂ ਸ਼ਾਸਨ ਕਰਨ ਜਾ ਰਿਹਾ। ਇਸ ਲਈ ਪਰਮੇਸ਼ਵਰ ਨੇ ਕੀ ਕੀਤਾ? ਅੱਜ ਇਸ ਵੀਣਾ ਦੇ ਨਾਲ ਮੈਨੂੰ ਰਾਜ ਭਵਨ ਦੇ ਵਿੱਚ ਲੈ ਕੇ ਆਇਆ ਹੈ। ਵੀਣਾ ਵਜਾਉਂਦੇ ਹੋਏ ਇੱਥੇ ਧਿਆਨ ਦੇ ਰਿਹਾ ਸੀ ਕਿ ਇੱਥੇ ਕੌਣ ਆ ਰਿਹਾ ਹੈ, ਮੰਤਰੀ ਕਦ ਆਏਗਾ, ਸੈਨਾਪਤੀ ਕਦ ਆਏਗਾ, ਕੌਣ ਕਿੱਥੇ ਬੈਠਦਾ ਹੈ, ਇਹ ਸਭ ਤੇ ਗੌਰ ਕਰ ਰਿਹਾ ਸੀ। ਤਾਂ ਸਭ ਤੋਂ ਪਹਿਲਾਂ ਰਾਜੇ ਦੇ ਰੂਪ ਦੇ ਵਿੱਚ ਪਰਮੇਸ਼ਵਰ ਨੇ ਦਾਊਦ ਨੂੰ ਚੁਣ ਲਿਆ ਅਤੇ ਦੂਸਰਾ ਰਾਜ ਭਵਨ ਚ ਲਿਜਾ ਕੇ ਰਾਜੇ ਦੇ ਨੇੜੇ ਬਿਠਾਇਆ। ਵੀਣਾ ਵਜਾਉਣ ਤੇ ਸ਼ਾਉਲ ਦੇ ਵਿੱਚ ਜੋ ਦੁਸ਼ਟ ਆਤਮਾ ਸੀ, ਉਸ ਦੇ ਨਿਕਲ ਜਾਣ ਦੇ ਕਾਰਨ ਦਾਊਦ ਦਾ ਸ਼ਾਉਲ ਦੇ ਪ੍ਰਤੀ ਪਿਆਰ ਹੋਰ ਵੱਧ ਗਿਆ। ਦਾਊਦ ਨੂੰ ਵੇਖ ਕੇ ਰਾਜੇ ਦੇ ਮਨ 'ਚ ਦਾਊਦ ਦੇ ਪ੍ਰਤੀ ਪਿਆਰ ਆ ਗਿਆ। ਇੰਨਾ ਹੀ ਨਹੀਂ, ਦਾਊਦ, ਅੱਜ ਤੋਂ ਤੂੰ ਮੇਰੇ ਹੀ ਕੋਲ ਰਹਿਣਾ ਹੈ। ਠੀਕ ਹੈ ਰਾਜਾ, ਅੱਜ ਤੋਂ ਮੈਂ ਤੁਹਾਡੇ ਕੋਲ ਹੀ ਰਵਾਂਗਾ। ਦਾਊਦ, ਅੱਜ ਤੋਂ ਤੂੰ ਮੇਰਾ ਹਥਿਆਰ ਢੋਣ ਵਾਲੇ ਦੇ ਰੂਪ ਦੇ ਵਿੱਚ ਮੇਰੇ ਕੋਲ ਹੀ ਰਹਿਣਾ ਹੈ। ਠੀਕ ਹੈ ਰਾਜਾ। ਦਾਊਦ, ਅੱਜ ਤੋਂ ਤੈਨੂੰ ਸੈਨਾਪਤੀ ਦੇ ਰੂਪ 'ਚ ਮੇਰੇ ਕੋਲ ਹੀ ਰਹਿਣਾ ਪਏਗਾ। ਸੈਨਾਪਤੀ 1000 ਸਿਪਾਹੀਆਂ ਦੇ ਉੱਪਰ ਪ੍ਰਧਾਨ ਹੁੰਦਾ ਹੈ, ਤੂੰ ਮੇਰੇ ਕੋਲ ਰਹਿਣਾ ਹੈ। ਠੀਕ ਹੈ ਰਾਜਾ। ਪਿਆਰਿਓ, ਗੋਲੀਅਤ ਫਲਿਸਤੀਆ ਦੇ ਵੱਲੋਂ ਸਾਹਮਣੇ ਆਇਆ ਅਤੇ ਆ ਕੇ ਕਹਿਣ ਲੱਗਾ, ਸਾਡੀ ਸੈਨਾ ਆਪਸ 'ਚ ਲੜ ਕੇ ਕਿਉਂ ਮਰੇ? ਮੈਂ ਆਪਣੇ ਫਲਿਸਤੀਆਂ ਦੇ ਵੱਲੋਂ ਆ ਰਿਹਾ ਹਾਂ, ਆਪਣੇ ਵੱਲੋਂ ਕਿਸੇ ਹੋਰ ਨੂੰ ਭੇਜੋ, ਅਸੀਂ ਦੋਨੇ ਲੜਾਂਗੇ। ਜੇ ਤੁਹਾਡਾ ਆਦਮੀ ਮੈਨੂੰ ਹਰਾ ਦੇਗਾ ਤਾਂ ਸਾਡਾ ਦੇਸ਼ ਤੁਹਾਡਾ ਗੁਲਾਮ ਹੋ ਜਾਏਗਾ।
ਅਗਰ ਤੁਹਾਡਾ ਵਿਅਕਤੀ ਹਾਰ ਗਿਆ ਤਾਂ ਤੁਹਾਡਾ ਦੇਸ਼ ਸਾਡਾ ਗੁਲਾਮ ਹੋ ਜਾਵੇਗਾ। 40 ਦਿਨਾਂ ਤੱਕ ਦਿਨ ਅਤੇ ਰਾਤ ਗੋਲੀਅਤ ਆ ਕੇ ਲਲਕਾਰ ਰਿਹਾ ਸੀ, ਚੇਤਾਵਨੀਆਂ ਦੇ ਰਿਹਾ ਸੀ। ਕੋਈ ਸਾਹਮਣੇ ਨਹੀਂ ਆਇਆ, ਸ਼ਾਉਲ ਹੋਵੇ ਜਾਂ ਸੈਨਾਪਤੀ ਹੋਵੇ ਜਾਂ ਪੂਰੀ ਸੈਨਾ ਹੋਵੇ ਜਾਂ ਦਾਊਦ ਦੇ ਭਰਾ ਹੋਵੇ, ਕਿਸੇ ਨੇ ਵੀ ਹਿੰਮਤ ਕਰਕੇ ਗੋਲੀਅਤ ਦਾ ਸਾਹਮਣਾ ਨਹੀਂ ਕੀਤਾ। ਐਸੇ ਸਮੇਂ ਤੇ ਦਾਊਦ ਜੋ ਜਵਾਨ ਸੀ, ਯੁੱਧ ਦੇ ਮੈਦਾਨ ਦੇ ਵਿੱਚ ਆ ਗਿਆ। ਗੋਲੀਅਤ ਦੀ ਉਸ ਲਲਕਾਰ ਨੂੰ ਸੁਣਿਆ ਅਤੇ ਸੁਣ ਕੇ ਕਿਹਾ, ਸੈਨਾ ਦੇ ਯਹੋਵਾ ਨੂੰ ਲਲਕਾਰਨ ਵਾਲਾ ਇਹ ਖਤਨਾ ਰਹਿਤ ਕਿਸ ਲਾਇਕ ਹੈ? ਤੂੰ ਤਲਵਾਰ ਤੇ ਬਰਛੀ ਦੇ ਨਾਲ ਆ ਰਿਹਾ ਹੈ, ਪਰ ਮੈਂ ਤਾਂ ਤੇਰੇ ਕੋਲ ਸੈਨਾਵਾਂ ਦੇ ਯਹੋਵਾ ਦੇ ਨਾਮ 'ਚ ਆ ਰਿਹਾ ਹਾਂ, ਕਿਉਂਕਿ ਇਸ ਲਈ ਯੁੱਧ ਤਾਂ ਯਹੋਵਾ ਦਾ ਹੀ ਹੈ। ਇਹ ਕਹਿ ਕੇ ਉਹ ਗੋਫਨ ਲੈ ਕੇ ਗਿਆ ਪਿਆਰਿਓ, ਅਤੇ 5 ਗੋਲ ਪੱਥਰ ਲੈ ਕੇ ਗਿਆ। ਗੋਫਨ ਲਿਆ, ਬਸ ਇੱਕ ਹੀ ਮਾਰ ਦੇ ਵਿੱਚ ਗੋਲੀਅਤ ਨੂੰ ਢੇਰ ਕਰ ਦਿੱਤਾ। ਗੋਲੀਅਤ ਦੀ ਤਲਵਾਰ ਨੂੰ ਲੈ ਕੇ ਉਸ ਦੀ ਗਰਦਨ ਕੱਟ ਦਿੱਤੀ। ਉਹ ਸਿਰ ਨੂੰ ਲੈ ਕੇ ਯਰੂਸ਼ਲਮ ਦੇ ਅੰਦਰ ਜਿੱਤ ਪਾ ਕੇ ਦਾਊਦ ਨੇ ਕਦਮ ਰੱਖਿਆ। ਦਾਊਦ ਨੂੰ ਸ਼ਾਉਲ ਨੇ ਬੜਾ ਪਿਆਰ ਕਰਕੇ ਆਪਣੀ ਬੇਟੀ ਨਾਲ ਉਹਦਾ ਵਿਆਹ ਕਰ ਦਿੱਤਾ। ਸ਼ਾਉਲ ਦੇ ਪੁੱਤਰ ਯੋਨਾਤਾਨ ਨੇ ਜਦ ਦਾਊਦ ਨੂੰ ਵੇਖਿਆ ਤਾਂ ਉਸ ਨੂੰ ਬੜਾ ਪਿਆਰ ਕੀਤਾ। ਗੌਰ ਕਰਿਓ, ਇੱਕ ਸਮੇਂ ਉਹ ਚਰਵਾਹਾ ਸੀ, ਪਰ ਅੱਜ ਇੱਕ ਮਹਾਨ ਰਾਜੇ ਦਾ ਜਵਾਈ ਹੈ ਅਤੇ ਹੋਣ ਵਾਲਾ ਇੱਕ ਮਹਾਨ ਰਾਜਾ ਹੈ। ਇਸ ਤਰ੍ਹਾਂ ਸੋਚਦੇ ਸਮੇਂ ਦਾਊਦ ਦੇ ਜੀਵਨ 'ਚ ਪਰਿਸਥਿਤੀਆਂ ਉਲਟ-ਪੁਲਟ ਹੋ ਗਈਆਂ। ਸ਼ਾਉਲ ਜੋ ਦਾਊਦ ਨੂੰ ਬੜਾ ਪਿਆਰ ਕਰਦਾ ਸੀ, ਉਹਦੇ ਮਨ 'ਚ ਹੁਣ ਵੈਰ ਆ ਗਿਆ। ਸ਼ਾਉਲ ਜਿਹਨੇ ਦਾਊਦ ਨੂੰ ਬੜਾ ਪਿਆਰ ਕੀਤਾ, ਉਹਦੇ ਨਾਲ ਹੁਣ ਉਹ ਵੈਰ ਕਰਨ ਲੱਗਾ। ਸ਼ਾਉਲ ਜੋ ਬੜਾ ਪਿਆਰ ਕਰਦਾ ਸੀ, ਉਸਨੇ ਫੈਸਲਾ ਕੀਤਾ ਕਿ ਦਾਊਦ ਨੂੰ ਮਾਰਨਾ ਹੈ। ਪਰਿਸਥਿਤੀਆਂ ਅਚਾਨਕ ਵਿਰੋਧ ਹੋ ਗਈਆਂ। ਉਸ ਸਮੇਂ ਤੱਕ ਸਭ ਕੁਝ ਠੀਕ ਸੀ, ਦਾਊਦ ਦੇ ਅਨੁਸਾਰ ਹੀ ਚੱਲ ਰਿਹਾ ਸੀ। ਪਰਮੇਸ਼ਵਰ ਨੇ ਸਭ ਕੁਝ ਦਾਊਦ ਦੇ ਜੀਵਨ ਦੇ ਵਿੱਚ ਅੰਸ਼ ਅੰਸ਼ ਕਰਕੇ, ਅੰਸ਼ ਅੰਸ਼ ਕਰਕੇ ਦਾਊਦ ਨੂੰ ਉੱਚਾ ਕੀਤਾ, ਆਸ਼ੀਸ਼ ਦਿੱਤੀ ਅਤੇ ਸਾਰਾ ਦੇਸ਼ ਨਾਮ ਜਪ ਰਿਹਾ ਸੀ। ਸ਼ਾਉਲ ਨੇ ਹਜ਼ਾਰਾਂ ਨੂੰ, ਪਰ ਦਾਊਦ ਨੇ ਤਾਂ ਲੱਖਾਂ ਨੂੰ ਮਾਰਿਆ। ਸਾਡੇ ਦੇਸ਼ ਦੇ ਵਿੱਚ ਇੱਕ ਯੋਧਾ ਉੱਠ ਖੜਾ ਹੋਇਆ ਹੈ। ਸਾਡੇ ਦੇਸ਼ ਦੇ ਉੱਪਰ ਜੇ ਕੋਈ ਦੁਸ਼ਮਣ ਆ ਗਿਆ ਤਾਂ ਅੱਗੇ ਵੱਧ ਕੇ ਉਸ ਦੁਸ਼ਮਣ ਦਾ ਨਾਸ਼ ਕਰਨ ਦੇ ਲਈ ਇੱਕ ਮਹਾ ਯੋਧਾ ਆ ਗਿਆ ਹੈ। ਉਹ ਕੌਣ ਹੈ ਦੱਸੋ? ਦਾਊਦ। ਜਿੱਥੇ ਵੇਖੋ ਤਾਂ ਦਾਊਦ ਦੀ ਚਰਚਾ ਹੋ ਰਹੀ ਸੀ ਐਸੇ ਸਮੇਂ ਤੇ, ਅਤੇ ਈਰਖਾ ਨਾਲ ਭਰਿਆ ਹੋਇਆ।
ਸ਼ਾਉਲ ਦਾਊਦ ਨੂੰ ਮਾਰਨ ਦਾ ਯਤਨ ਕਰਨ ਲੱਗਾ। ਫਿਰ ਕੀ ਹੋਇਆ? ਸ਼ਾਉਲ ਜੋ ਦਾਊਦ ਨੂੰ ਪਿਆਰ ਕਰਦਾ ਸੀ, ਹੁਣ ਦੁਸ਼ਮਣ ਬਣ ਗਿਆ। ਬੇਟੀ ਦਾ ਵਿਆਹ ਦਾਊਦ ਨਾਲ ਕਰਨਾ ਸੀ, ਪਰ ਉਹਦਾ ਵਿਆਹ ਕਿਸੇ ਹੋਰ ਦੇ ਨਾਲ ਕਰਵਾ ਦਿੱਤਾ। ਆਪਣੀ ਜਾਨ ਹਥੇਲੀ ਤੇ ਲੈ ਕੇ ਦਾਊਦ ਜੰਗਲ ਦੇ ਵਿੱਚ ਭਟਕਣ ਲੱਗ ਪਿਆ। ਜਦੋਂ ਜੰਗਲ ਦੇ ਵਿੱਚ ਭਟਕਣ ਲੱਗਾ ਤਾਂ ਸ਼ਾਉਲ ਅਤੇ ਸ਼ਾਉਲ ਦੀ ਸੈਨਾ ਪਿੱਛਾ ਕਰਦੇ, ਪਿੱਛਾ ਕਰਦੇ, ਪਿੱਛਾ ਕਰਦੇ ਜਦ ਜਾ ਰਹੀ ਸੀ ਤਾਂ ਦਾਊਦ ਨੂੰ ਆਪਣੀ ਜਾਨ ਬਚਾਉਣ ਦੇ ਲਈ ਭੱਜਣਾ ਪੈ ਗਿਆ। ਦਾਊਦ ਰਾਜੇ ਤੋਂ ਦੂਰ ਹੋ ਗਿਆ, ਰਾਜਿਆਂ ਤੋਂ ਦੂਰ ਹੋ ਗਿਆ, ਪਤਨੀ ਨੂੰ ਵੀ ਗਵਾ ਲਿਆ, ਆਪਣੇ ਪਿਆਰੇ ਮਿੱਤਰ ਯੋਨਾਤਾਨ ਨੂੰ ਵੀ ਹੁਣ ਮਿਲਣਾ ਦੂਰ ਹੋ ਗਿਆ ਸੀ। ਇੱਕ ਵਕਤ ਦੀ ਰੋਟੀ ਮਿਲਣੀ ਵੀ ਮੁਸ਼ਕਿਲ ਹੋ ਗਈ, ਪਤਨੀ ਦੂਰ ਹੋ ਗਈ, ਨੌਕਰੀ ਚਲੀ ਗਈ, ਪਿਆਰੇ ਮਿੱਤਰ ਯੋਨਾਤਾਨ ਨੂੰ ਵੀ ਮਿਲਣਾ ਬੜਾ ਮੁਸ਼ਕਿਲ ਹੋ ਗਿਆ ਸੀ। ਮੇਰਾ ਜੀਵਨ ਜੋ ਸਥਿਰ ਸੀ, ਹੁਣ ਉਹ ਕਮਜ਼ੋਰ ਹੋ ਗਿਆ ਹੈ। ਸਭ ਕੁਝ ਠੀਕ ਹੈ ਅਤੇ ਮੇਰਾ ਜੀਵਨ ਅਦਭੁਤ ਤਰੀਕੇ ਨਾਲ ਬਣਾਇਆ ਜਾ ਰਿਹਾ, ਇਸ ਤਰ੍ਹਾਂ ਸੋਚਣ ਦੇ ਸਮੇਂ ਅਚਾਨਕ ਖਤਰਾ ਆ ਗਿਆ। ਅੱਜ ਕੋਈ ਸਾਡੇ ਵਿਚਕਾਰ ਹੈ, ਪਾਸਟਰ ਜੀ, ਮੇਰੇ ਜੀਵਨ 'ਚ ਕੁਝ ਸਮੇਂ ਪਹਿਲੇ ਕੁਝ ਠੀਕ ਸੀ, ਬਹੁਤ ਹੀ ਵਧੀਆ ਸੀ, ਨੌਕਰੀ ਨਹੀਂ ਸੀ, ਮੈਨੂੰ ਚੰਗੀ ਨੌਕਰੀ ਮਿਲੀ, ਮੈਂ ਬਹੁਤ ਵਧੀਆ ਸੀ, ਮੈਨੂੰ ਪਰਮੇਸ਼ਵਰ ਨੇ ਚੰਗਾ ਪਤੀ ਅਤੇ ਪਤਨੀ ਦਿੱਤੀ, ਅਸੀਂ ਇੱਕ ਘਰ ਖਰੀਦ ਸਕੇ, ਕਾਰ ਖਰੀਦ ਸਕੇ, ਸਭ ਕੁਝ ਠੀਕ ਸੀ। ਲੇਕਿਨ ਪਤਾ ਨਹੀਂ ਕੀ ਹੋਇਆ, ਅਚਾਨਕ ਇੱਕ ਇੱਕ ਕਰਕੇ ਸਭ ਕੁਝ ਵੇਚਣਾ ਪੈ ਗਿਆ। ਸਭ ਤੋਂ ਪਹਿਲਾਂ ਮੈਨੂੰ ਸੋਨਾ ਗਿਰਵੀ ਰੱਖਣਾ ਪਿਆ ਅਤੇ ਫਿਰ ਮੈਨੂੰ ਕਾਰ ਗਿਰਵੀ ਰੱਖਣੀ ਪਈ, ਮਕਾਨ ਨੂੰ ਗਿਰਵੀ ਰੱਖਣਾ ਪਿਆ, ਬੱਚਿਆਂ ਨੂੰ ਚੰਗੇ ਸਕੂਲ ਦੇ ਵਿੱਚ ਐਡਮਿਸ਼ਨ ਕਰਵਾਈ। ਅੱਜ ਅਸੀਂ ਉਸ ਦੀ ਫੀਸ ਵੀ ਜਮ੍ਹਾਂ ਨਹੀਂ ਕਰ ਪਾ ਰਹੇ ਹਾਂ। ਹੁਣ ਤਾਂ ਸਾਡੇ ਘਰ ਇੱਕ ਵਕਤ ਦੀ ਰੋਟੀ ਵੀ ਨਹੀਂ ਆ, ਪਰੇਸ਼ਾਨ ਹੋ ਰਹੇ ਹਾਂ। ਕਿਉਂ ਇਸ ਤਰ੍ਹਾਂ ਹੋ ਗਿਆ? ਕਿਉਂ ਇਸ ਤਰ੍ਹਾਂ ਹੁੰਦਾ ਹੈ? ਭੈਣੋ ਤੇ ਭਰਾਵੋ, ਦਾਊਦ ਦੇ ਜੀਵਨ 'ਚ ਸ਼ਾਉਲ ਵਰਗੇ ਦੁਸ਼ਟ ਦੇ ਕਾਰਨ ਦਾਊਦ ਨੂੰ ਆਪਣਾ ਸਭ ਕੁਝ ਗਵਾਉਣਾ ਪੈ ਗਿਆ। ਫਿਰ ਤੁਹਾਡੇ ਜੀਵਨ 'ਚ ਕਿਹੜੇ ਦੁਸ਼ਟ ਦੇ ਕਾਰਨ, ਕਿਹੜੇ ਬੁਰੇ ਇਨਸਾਨ ਦੇ ਕਾਰਨ, ਕਿਹੜੇ ਗਲਤ ਫੈਸਲੇ ਦੇ ਕਾਰਨ, ਕਿਹੜੇ ਗਲਤ ਕੰਮ ਦੇ ਕਾਰਨ ਅੱਜ ਤੁਹਾਡੇ ਜੀਵਨ ਦੇ ਵਿੱਚ ਸਭ ਕੁਝ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਸਭ ਕੁਝ ਬਰਬਾਦ ਹੋ ਗਿਆ? ਅੱਜ ਐਸੇ ਮਾੜੇ ਹਾਲਾਤ ਕਿਵੇਂ ਹੋ ਗਏ, ਮੈਂ ਨਹੀਂ ਜਾਣਦਾ, ਲੇਕਿਨ ਉਸ ਦਿਨ ਦਾਊਦ ਨੇ ਸਭ ਕੁਝ ਗਵਾ ਲਿਆ। ਜੰਗਲ ਦੇ ਵਿੱਚ ਮਾਰਿਆ ਮਾਰਿਆ ਫਿਰ ਰਿਹਾ ਸੀ ਦਾਊਦ। ਇਸ ਤਰ੍ਹਾਂ ਜਦ ਪਰਿਸਥਿਤੀਆਂ ਬਦਲ ਰਹੀਆਂ ਸੀ।
ਉਹ ਸਮਝ ਗਿਆ, ਸ਼ਾਉਲ ਮੈਨੂੰ ਹੁਣ ਜਿਉਂਦਾ ਨਹੀਂ ਰਹਿਣ ਦੇਵੇਗਾ, ਮੈਨੂੰ ਮਾਰ ਦੇਵੇਗਾ, ਕਿਸੇ ਨਾ ਕਿਸੇ ਦਿਨ ਮੈਨੂੰ ਮਾਰ ਦੇਵੇਗਾ, ਜੀਣ ਨਹੀਂ ਦੇਵੇਗਾ। ਸ਼ਾਉਲ ਦੇ ਹੱਥੀਂ ਮਰਨ ਨਾਲੋਂ ਚੰਗਾ ਹੈ ਬਚ ਕੇ ਭੱਜ ਜਾਣਾ ਹੀ ਠੀਕ ਆ। ਕਿੱਥੇ ਜਾਵਾਂ, ਕਿਹਦੇ ਕੋਲ ਜਾ ਕੇ ਸਹੀ ਸਲਾਮਤ ਰਵਾਂਗਾ? ਇਸ ਤਰ੍ਹਾਂ ਸੋਚਿਆ। ਸੋਚਣ ਤੋਂ ਚੰਗਾ ਸੀ ਕਿ ਉਹ ਪ੍ਰਾਰਥਨਾ ਕਰਦਾ। ਸੋਚਣ ਨਾਲੋਂ ਚੰਗਾ ਸੀ ਕਿ ਪ੍ਰਾਰਥਨਾ ਕਰਦਾ ਤਾਂ ਚੰਗਾ ਹੁੰਦਾ। ਅੱਜ ਕੋਈ ਇਸ ਜਗ੍ਹਾ ਤੇ ਹੈ, ਪਾਸਟਰ ਜੀ ਮੇਰੇ ਹਾਲਾਤ ਠੀਕ ਨਹੀਂ ਆ, ਮੇਰੀ ਸਿਹਤ ਠੀਕ ਨਹੀਂ ਆ, ਪਰਿਵਾਰ ਦੇ ਹਾਲਾਤ ਠੀਕ ਨਹੀਂ ਆ, ਮੇਰੀ ਪਤਨੀ ਜੋ ਮੈਨੂੰ ਸਮਝਦੀ ਸੀ ਅੱਜ ਮੈਨੂੰ ਗਲਤ ਸਮਝ ਰਹੀ ਆ, ਮੇਰਾ ਪਤੀ ਜੋ ਮੈਨੂੰ ਬੜਾ ਪਿਆਰ ਕਰਦਾ ਸੀ ਪਤਾ ਨਹੀਂ ਅੱਜ ਕਿਉਂ ਹਰ ਗੱਲ ਤੇ ਗੁੱਸਾ ਕਰਦਾ ਹੈ, ਮੇਰੇ ਲਈ ਮੇਰੇ ਜਾਨ ਦੇਣ ਵਾਲੇ ਬੱਚੇ ਅੱਜ ਮੈਨੂੰ ਗਲਤ ਸਮਝ ਰਹੇ ਆ। ਨੌਕਰੀ ਕਰਨ ਵਾਲੀ ਜਗ੍ਹਾ ਤੇ ਚੰਗਾ ਨਾਮ ਸੀ, ਪਤਾ ਨਹੀਂ ਕਿਉਂ ਮੈਨੂੰ ਉਹਨਾਂ ਨੇ ਨੌਕਰੀ ਤੋਂ ਕੱਢ ਦਿੱਤਾ। ਬਹੁਤਿਆਂ ਦੀ ਮੈਂ ਮਦਦ ਕਰਾਂ, ਪਰਮੇਸ਼ਵਰ ਨੇ ਮੈਨੂੰ ਇੰਨਾ ਉੱਚਾ ਕੀਤਾ ਹੈ, ਪਰ ਅੱਜ ਮੇਰੇ ਜੀਵਨ 'ਚ ਮੰਗਣ ਵਾਲੇ ਹਾਲਾਤ ਹੋ ਗਏ ਆ। ਕਿਉਂ ਮੇਰੇ ਜੀਵਨ 'ਚ ਸਭ ਕੁਝ ਸਹੀ ਸੀ, ਪਰ ਹੁਣ ਮੈਨੂੰ ਸਭ ਕੁਝ ਗਵਾਉਣਾ ਪੈ ਗਿਆ ਹੈ ਅਤੇ ਸਭ ਕੁਝ ਮੇਰੀਆਂ ਅੱਖਾਂ ਦੇ ਸਾਹਮਣੇ ਗਲਤ ਹੋ ਰਿਹਾ ਹੈ। ਜਿਨ੍ਹਾਂ ਨੇ ਮੈਨੂੰ ਪਿਆਰ ਕੀਤਾ ਅੱਜ ਉਹ ਮੇਰੇ ਦੁਸ਼ਮਣ ਬਣ ਗਏ ਆ। ਜਿਨ੍ਹਾਂ ਦੀ ਮੈਂ ਸਹਾਇਤਾ ਕੀਤੀ ਅੱਜ ਉਹ ਮੇਰੇ ਤੋਂ ਦੂਰ ਹੋ ਗਏ ਆ। ਅੱਜ ਮੈਂ ਇੱਕ ਵਕਤ ਦੀ ਰੋਟੀ ਵੀ ਖਾ ਨਹੀਂ ਪਾ ਰਿਹਾ ਹਾਂ। ਕਿਉਂ ਮੇਰੇ ਨਾਲ ਇਸ ਤਰ੍ਹਾਂ ਹੋ ਰਿਹਾ ਹੈ? ਐਸੇ ਸਮਝ ਨਾ ਆਉਣ ਵਾਲੇ ਹਾਲਾਤਾਂ ਦੇ ਵਿੱਚ ਤੁਸੀਂ ਕੀ ਕਰਨਾ ਹੈ ਜਾਣਦੇ ਹੋ? ਤੁਹਾਡੇ ਮਨ 'ਚ ਜੋ ਆਵੇ ਉਹ ਨਾ ਕਰੋ। ਮੇਰਾ ਮਨ ਜੋ ਚਾਹੇ ਉਹ ਕਰਾਂਗਾ। ਕੀ ਕਰਨ ਦਾ ਮਨ ਕਰ ਰਿਹਾ ਹੈ? ਆਤਮ ਹੱਤਿਆ ਕਰਨ ਦਾ ਮਨ ਕਰ ਰਿਹਾ। ਕਈ ਵਾਰ ਤੁਹਾਡੇ ਮਨ ਨੇ ਤੁਹਾਨੂੰ ਕਿਹਾ ਹੈ ਨਾ, ਤੁਹਾਡਾ ਮਨ ਕਈ ਤਰੀਕੇ ਨਾਲ ਗੱਲਾਂ ਕਰਦਾ ਹੈ। ਕਈ ਵਾਰ ਪਰਮੇਸ਼ਵਰ ਦੀ ਇੱਛਾ ਦੇ ਵਿਰੁੱਧ ਅਤੇ ਪਰਮੇਸ਼ਵਰ ਦੇ ਵਿਰੁੱਧ ਬੋਲਦਾ ਹੈ। ਉਸ ਦਿਨ ਦਾਊਦ ਦਾ ਮਨ ਦਾਊਦ ਦੇ ਵਿਰੁੱਧ ਬੋਲਿਆ, ਤੂੰ ਜੀ ਨਹੀਂ ਸਕਦਾ, ਸ਼ਾਉਲ ਮਾਰ ਦੇਵੇਗਾ, ਤੇਰਾ ਜੀਵਨ ਅਚਾਨਕ ਨਾਸ਼ ਹੋ ਜਾਏਗਾ। ਲੇਕਿਨ ਉਸੇ ਸਮੇਂ ਪਰਮੇਸ਼ਵਰ ਨੇ ਕੀ ਕਿਹਾ? ਸ਼ਮੂਏਲ, ਯੱਸੀ ਦੇ ਘਰ ਜਾ ਕੇ, ਯੱਸੀ ਦੇ ਘਰ ਜਾ ਕੇ ਉਹਦੇ ਪੁੱਤਰਾਂ ਵਿੱਚੋਂ ਇੱਕ ਦਾ ਰਾਜਾ ਹੋਣ ਦੇ ਲਈ ਅਭਿਸ਼ੇਕ ਕਰ, ਉਸ ਨੂੰ ਮੈਂ ਰਾਜੇ ਦੇ ਰੂਪ 'ਚ ਇਸ ਦੇਸ਼ ਤੇ ਸ਼ਾਸਨ ਕਰਨ ਵਾਲਾ ਬਣਾਵਾਂਗਾ। ਇਸ ਤਰ੍ਹਾਂ ਕਿਹਨੇ ਭੇਜਿਆ? ਪਰਮੇਸ਼ਵਰ ਨੇ ਭੇਜਿਆ। ਇਸ ਲਈ ਦਾਊਦ ਨੂੰ ਉਸ ਦੇਸ਼ ਤੇ ਰਾਜ ਕਰਨ ਵਾਲਾ ਰਾਜਾ ਬਣਨਾ ਹੀ ਪਿਆ। ਜੇ ਤੁਸੀਂ ਧਿਆਨ ਦੇ ਨਾਲ ਵੇਖੋਗੇ ਤਾਂ 23 ਅਧਿਆਏ 17ਵੇਂ ਵਚਨ ਦੇ ਵਿੱਚ ਯੋਨਾਤਾਨ ਕਹਿ ਰਿਹਾ ਹੈ, ਦਾਊਦ ਹੌਸਲਾ ਰੱਖ, ਮੇਰਾ ਪਿਤਾ ਤੇਰਾ ਕੁਝ ਨਹੀਂ ਕਰ ਸਕੇਗਾ, ਇਸ ਦੇਸ਼ ਦਾ ਤੂੰ ਰਾਜਾ ਬਣੇਗਾ। ਕਿਹਨੇ ਕਿਹਾ? ਯੋਨਾਤਾਨ ਨੇ। 24 ਅਧਿਆਏ ਦੇ 20ਵੇਂ ਵਚਨ ਦੇ ਵਿੱਚ ਸ਼ਾਉਲ ਨੇ ਕਿਹਾ, ਦਾਊਦ ਬੇਟੇ, ਤੂੰ ਇਸ ਦੇਸ਼ ਦਾ ਰਾਜਾ ਬਣੇਗਾ। ਸ਼ਾਉਲ ਨੇ ਕਿਹਾ, ਤੁਸੀਂ ਵੇਖ ਸਕਦੇ ਹੋ, ਅਤੇ ਹੁਣ ਮੈਨੂੰ ਪਤਾ ਚੱਲ ਗਿਆ ਕਿ ਤੂੰ ਜ਼ਰੂਰ ਰਾਜਾ ਬਣ ਜਾਵੇਂਗਾ ਅਤੇ ਇਜ਼ਰਾਈਲ ਦਾ ਰਾਜ ਤੇਰੇ ਹੱਥ ਵਿੱਚ ਸਥਿਰ ਹੋਏਗਾ।
ਸ਼ਾਉਲ ਨੇ ਕਿਹਾ, ਜੋ ਮਾਰਨ ਦੇ ਲਈ ਪਿੱਛਾ ਕਰ ਰਿਹਾ ਸੀ, ਤਾਂ ਸ਼ਾਉਲ ਨੇ ਕਿਹਾ, ਦਾਊਦ ਬੇਟੇ, ਇਹ ਦੇਸ਼ ਤੇਰੇ ਹੱਥਾਂ 'ਚ ਦੇ ਦਿੱਤਾ ਜਾਏਗਾ, ਜ਼ਰੂਰ ਤੂੰ ਇਸ ਦੇਸ਼ ਦਾ ਰਾਜਾ ਬਣੇਗਾ। ਅਬੀਗੇਲ, ਦਾਊਦ ਨੇ ਜਿਹਦੇ ਨਾਲ ਬਾਅਦ 'ਚ ਵਿਆਹ ਕੀਤਾ, 20 ਤੇ 21ਵੇਂ ਵਚਨ 'ਚ ਅਸੀਂ ਵੇਖਦੇ ਹਾਂ, ਐਬੀਗੇਲ ਨੇ ਕਿਹਾ, ਪ੍ਰਭੂ, ਇਸ ਦੇਸ਼ ਦੇ ਤੁਸੀਂ ਰਾਜਾ ਹੋ, ਇਸ ਦੇਸ਼ ਨੂੰ ਪਰਮੇਸ਼ਵਰ ਤੁਹਾਡੇ ਹੱਥਾਂ ਦੇ ਵਿੱਚ ਕਰੇਗਾ, ਤੂੰ ਇਸ ਦੇਸ਼ ਦਾ ਅਧਿਕਾਰੀ ਹੋਵੇਂਗਾ। ਐਬੀਗੇਲ ਨੇ ਕਿਹਾ ਤੂੰ ਰਾਜਾ ਹੋਏਗਾ, ਸ਼ਾਉਲ ਨੇ ਕਿਹਾ ਤੂੰ ਰਾਜਾ ਹੋਵੇਂਗਾ, ਯੋਨਾਤਾਨ ਨੇ ਕਿਹਾ ਤੂੰ ਰਾਜਾ ਹੋਏਗਾ, ਸ਼ੈਮੂਅਲ ਨੇ ਵੀ ਕਿਹਾ ਇਸ ਦੇਸ਼ ਦੇ ਰਾਜੇ ਦੇ ਰੂਪ 'ਚ ਪਰਮੇਸ਼ਵਰ ਨੇ ਤੈਨੂੰ ਚੁਣਿਆ। ਜੇ ਇੰਨੇ ਵਾਅਦੇ, ਇੰਨੇ ਪ੍ਰੋਮਿਸਿਸ ਹੈ ਤਾਂ ਦਾਊਦ ਇੱਕ ਦਿਨ ਜ਼ਰੂਰ ਕੀ ਹੋਇਆ ਦੱਸੋ? ਦਾਊਦ ਚੰਗਾ ਇਨਸਾਨ ਸੀ, ਇੱਕ ਦਿਨ ਗਲਤ ਫੈਸਲਾ ਕੀਤਾ। ਜਾਣਦੇ ਹੋ ਕੀ ਦਾਊਦ ਨੇ ਕਿਹੜੇ ਦੇਸ਼ ਤੇ ਹਮਲਾ ਕੀਤਾ? ਜਾਣਦੇ ਹੋ? ਫਲਿਸਤੀ ਦੇਸ਼ ਤੇ। ਕਿਹੜੇ ਦੇਸ਼ ਤੋਂ ਉਸਨੇ ਆਪਣੇ ਦੇਸ਼ ਨੂੰ ਬਚਾਇਆ ਜਾਣਦੇ ਹੋ? ਫਲਿਸਤੀ ਦੇਸ਼ ਤੋਂ ਉਸਨੇ ਆਪਣੇ ਦੇਸ਼ ਨੂੰ ਬਚਾਇਆ। ਫਲਿਸਤੀਆਂ ਦੇ ਪੰਜ ਸਰਦਾਰਾਂ ਦੇ ਵਿੱਚੋਂ ਗੋਲੀਅਤ ਇੱਕ ਸਰਦਾਰ ਸੀ। ਫਲਿਸਤੀਆਂ ਦੇ ਪੰਜ ਸਰਦਾਰਾਂ ਵਿੱਚੋਂ ਗੋਲੀਅਤ ਇੱਕ ਸਰਦਾਰ ਨੂੰ ਮਾਰ ਕੇ ਆਪਣੇ ਦੇਸ਼ ਨੂੰ ਬਚਾ ਲਿਆ। ਕੀ ਕਰਨਾ ਹੈ ਸਮਝ ਨਾ ਆ ਕੇ, ਕਿਵੇਂ ਜੀਣਾ ਹੈ ਸਮਝ ਨਾ ਆ ਕੇ, ਅਤੇ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਵੀ ਨਹੀਂ ਕੀਤੀ। ਇੱਕ ਫੈਸਲਾ ਕੀਤਾ, ਪਿਆਰਿਓ, ਜਾਣਦੇ ਹੋ ਕਿ ਮੈਂ ਜਾ ਕੇ ਕੋਈ ਨੌਕਰੀ ਕਰ ਲਵਾਂਗਾ। ਕਿਹਾ ਇਸ ਦੇਸ਼ ਦੇ ਵਿੱਚ ਮੈਨੂੰ ਸ਼ਾਂਤੀ ਨਹੀਂ ਆ, ਸੁਰੱਖਿਆ ਨਹੀਂ ਆ, ਮੈਂ ਫਲਿਸਤੀਆ ਦੇ ਦੇਸ਼ 'ਚ ਜਾਵਾਂਗਾ। ਕਿਹੜਾ ਦੇਸ਼? ਹੈਲੋ, ਕਿਹੜਾ ਦੇਸ਼? ਜਿਹੜਾ ਦੇਸ਼ ਪਰਮੇਸ਼ਵਰ ਦਾ ਦੁਸ਼ਮਣ ਹੈ, ਉਸ ਫਲਿਸਤੀ ਦੇਸ਼ 'ਚ ਜਾਵਾਂਗਾ ਕਹਿ ਰਿਹਾ ਹੈ। ਦਾਊਦ ਕੀ ਕਰੇਗਾ? ਉੱਥੇ ਨੌਕਰੀ ਕਰਾਂਗਾ। ਕਿਹੜੀ ਨੌਕਰੀ? ਰਾਜੇ ਦੇ ਕੋਲ ਜਾਵਾਂਗਾ, ਜਾ ਕੇ ਰਾਜੇ ਦੇ ਕੋਲ ਮੈਂ ਰਾਜੇ ਦੇ ਸੈਨਾਪਤੀ ਦੇ ਰੂਪ 'ਚ ਜਾਂ ਸੈਨਾ ਦੇ ਅਧਿਕਾਰੀ ਦੇ ਰੂਪ 'ਚ ਜਾਂ ਰਾਜੇ ਦੇ ਸਿਕਿਉਰਿਟੀ ਗਾਰਡ ਦੇ ਰੂਪ 'ਚ ਮੈਂ ਰਵਾਂਗਾ। ਕਿਹੜੇ ਰਾਜੇ ਦੇ? ਦਾਊਦ ਕਹਿ ਰਿਹਾ ਫਲਿਸਤੀਆ ਦੇ ਰਾਜੇ ਦਾ ਮੈਂ ਸਿਕਿਉਰਿਟੀ ਗਾਰਡ ਬਣਾਂਗਾ। ਇਹ ਗਲਤ ਫੈਸਲਾ ਕੀ ਆ? ਦਾਊਦ ਨੇ ਜਲਦਬਾਜ਼ੀ ਦਾ ਫੈਸਲਾ ਕੀਤਾ। ਆਖਰ 'ਚ ਫਲਿਸਤੀਆ ਦਾ ਰਾਜਾ ਆਕੀਸ਼ ਨਾਮ ਦੇ ਰਾਜੇ ਦੇ ਕੋਲ ਗਿਆ। ਮੈਂ ਤੇਰੇ ਵੱਲੋਂ ਯੁੱਧ ਕਰਾਂਗਾ, ਜਿਹਦੇ ਵਿਰੁੱਧ ਲੜਨ ਲਈ ਕਹੇਗਾ ਉਹਨਾਂ ਦੇ ਵਿਰੁੱਧ ਲੜਾਂਗਾ। ਮੈਂ ਅਤੇ ਮੇਰੀ ਪਤਨੀ ਅਤੇ ਬੱਚੇ ਅਤੇ ਜੋ ਸਾਥੀ ਆ, ਤੁਸੀਂ ਆਪਣੇ ਦੇਸ਼ 'ਚ ਮੈਨੂੰ ਰਹਿਣ ਦਓਗੇ? ਜਾ ਕੇ ਬੇਨਤੀ ਕੀਤੀ ਪਿਆਰਿਓ, ਆਕੀਸ਼ ਨਾਮ ਦਾ ਰਾਜਾ, ਹਾਂ ਹਾਂ, ਦਾਊਦ, ਦਾਊਦ ਸਾਡੇ ਦੇਸ਼ 'ਚ ਆਉਣਾ ਕੀ ਆ?
ਹਾਲਾਤ ਠੀਕ ਨਹੀਂ ਆ, ਤੂੰ ਸਾਡੇ ਦੇਸ਼ 'ਚ ਆ ਕੇ ਪਨਾਹ ਮੰਗ ਰਿਹਾ ਹੈ। ਦੱਸ ਰਿਹਾ ਹਾਂ ਨਾ, ਹਾਲਾਤ ਠੀਕ ਨਹੀਂ ਆ। ਤੇਰੇ ਵਰਗਾ ਮਹਾਨ ਯੋਧਾ ਅਤੇ ਵੀਰ ਸਾਡੇ ਦੇਸ਼ 'ਚ ਆ ਕੇ ਰਵਾਂਗਾ ਕਹਿਣ ਤੇ ਇਸ ਤੋਂ ਹੋਰ ਸਾਨੂੰ ਕੀ ਚਾਹੀਦਾ ਹੈ? ਰਾਜਾ, ਤੁਹਾਨੂੰ ਜੋ ਚਾਹੀਦਾ ਮੈਂ ਕਰਾਂਗਾ। ਤੁਹਾਡੇ ਨਾਲ ਜਿਸ ਯੁੱਧ ਵਿੱਚ ਆਉਣ ਲਈ ਕਹੋਗੇ ਮੈਂ ਆਵਾਂਗਾ, ਆਵਾਂਗਾ। 27ਵਾਂ ਅਧਿਆਇ ਦੂਸਰਾ ਵਚਨ। ਦਾਊਦ ਨੇ ਆਪਣੇ 600 ਸਾਥੀ ਆਦਮੀਆਂ ਨੂੰ ਲੈ ਕੇ ਚਲਾ ਗਿਆ ਅਤੇ ਗਤ ਦੇ ਰਾਜਾ ਮਾਓਬ ਦੇ ਪੁੱਤਰ ਆਕੀਸ਼ ਦੇ ਕੋਲ ਗਿਆ ਅਤੇ ਦਾਊਦ ਅਤੇ ਉਸ ਦੇ ਜਨ ਆਪਣੇ ਆਪਣੇ ਪਰਿਵਾਰ ਸਮੇਤ ਗਤ ਦੇ ਕੋਲ ਆ ਕੇ ਰਹਿਣ ਲੱਗੇ। ਅਤੇ ਦਾਊਦ ਆਪਣੀਆਂ ਦੋਨੇ ਔਰਤਾਂ ਦੇ ਨਾਲ, ਅਰਥਾਤ ਇਜ਼ਰੀ ਅਹੀਨੋਅਮ ਅਤੇ ਨਾਬੇਤ ਦੀ ਇਸਤਰੀ ਕਰਮੇਲੀ ਐਬੀਗੇਲ ਦੇ ਨਾਲ ਰਿਹਾ। ਤਦ ਸ਼ਾਉਲ ਨੂੰ ਇਹ ਖਬਰ ਮਿਲੀ ਕਿ ਦਾਊਦ ਗਤ ਨੂੰ ਚਲਾ ਗਿਆ ਅਤੇ ਫਿਰ ਉਸਨੇ ਉਸ ਨੂੰ ਕਦੇ ਵੀ ਨਾ ਲੱਭਿਆ। ਪਿਆਰਿਓ, ਜਿਵੇਂ ਹੀ ਦਾਊਦ ਨੇ ਆਪਣੀ ਪਲੇਟ ਬਦਲ ਦਿੱਤੀ। ਕਿਹੜੀ ਪਲੇਟ? ਦਾਊਦ ਜੋ ਇਜ਼ਰਾਈਲੀਆਂ ਦੇ ਹੱਕ ਦੇ ਵਿੱਚ ਲੜਾਈ ਲੜਦਾ ਸੀ, ਉਹ ਦੁਸ਼ਮਣਾਂ ਦੇ ਵੱਲ ਜਾ ਕੇ ਖੜਾ ਹੋ ਗਿਆ। ਇਹ ਮਾੜੀ ਗੱਲ ਨਹੀਂ ਆ? ਹੈਲੋ, ਇਹ ਧੋਖੇਬਾਜ਼ੀ ਨਹੀਂ ਆ? ਫਲਿਸਤੀ ਜੋ ਇਹਨਾਂ ਦੇ ਦੇਸ਼ ਦੇ ਵਿਰੋਧੀ ਸੀ, ਦਾਊਦ ਉਹਨਾਂ ਦੇ ਹੱਕ 'ਚ ਜਾ ਕੇ ਖੜਾ ਹੋ ਗਿਆ। ਇਹ ਧੋਖੇਬਾਜ਼ੀ ਨਹੀਂ ਆ? ਹਾਂ, ਧੋਖੇਬਾਜ਼ੀ ਹੈ। ਦਾਊਦ ਕਦੇ ਐਸਾ ਕੰਮ ਕਰੇਗਾ ਤੁਸੀਂ ਆਪਣੇ ਜੀਵਨ 'ਚ ਕਦੇ ਸੋਚਿਆ ਵੀ ਸੀ? ਪਰ ਤੁਸੀਂ ਅਤੇ ਮੈਂ, ਅਸੀਂ ਕਦੇ ਵੀ ਨਹੀਂ ਸੋਚ ਸਕਦੇ। ਹਾਂ, ਪਰ ਦਾਊਦ ਨੇ ਕੀਤਾ। ਆਖਰ 'ਚ ਕੀ ਹੋਇਆ ਜਾਣਦੇ ਹੋ? ਆਓ ਪੜ੍ਹਦੇ ਹਾਂ। 28ਵਾਂ ਅਧਿਆਇ ਪਹਿਲਾ ਵਚਨ। ਉਹਨਾਂ ਦਿਨਾਂ 'ਚ ਫਲਿਸਤੀਆਂ ਨੇ ਇਜ਼ਰਾਈਲ ਦੇ ਨਾਲ ਲੜਨ ਦੇ ਲਈ ਆਪਣੀ ਸੈਨਾ ਇਕੱਠੀ ਕੀਤੀ। ਸੁਣੋ, ਲੜਾਈ ਹੋਣ ਵਾਲੀ ਆ। ਕਿਹਦੇ ਵਿੱਚ? ਇਜ਼ਰਾਈਲ ਅਤੇ ਫਲਿਸਤੀਆਂ ਵਿਚਕਾਰ ਲੜਾਈ ਹੋਣ ਵਾਲੀ ਆ। ਇਜ਼ਰਾਈਲੀਆਂ ਦੇ ਵੱਲੋਂ ਕੌਣ ਆਉਣ ਵਾਲਾ ਹੈ? ਸੈਨਾਵਾਂ ਦਾ ਯਹੋਵਾ। ਅਤੇ ਇਸ ਫਲਿਸਤੀਆਂ ਦੇ ਵੱਲੋਂ ਉਸੇ ਹੀ ਯਹੋਵਾ ਦਾ ਚੁਣਿਆ ਹੋਇਆ ਦਾਊਦ ਵਿਰੁੱਧ ਆਉਣ ਵਾਲਾ ਹੈ। ਕਦੇ ਸੋਚ ਸਕਦੇ ਹੋ? ਸੋਚੋ, ਇੱਕ ਪਾਸੇ ਯਹੋਵਾ, ਇਸ ਪਾਸੇ ਦਾਊਦ। ਇਹ ਕੀ ਆ? ਫਲਿਸਤੀਆਂ ਨੇ ਇਜ਼ਰਾਈਲ ਦੇ ਨਾਲ ਲੜਨ ਦੇ ਲਈ ਆਪਣੀ ਸੈਨਾ ਇਕੱਠੀ ਕੀਤੀ। ਤਦ ਆਕੀਸ਼ ਨੇ ਦਾਊਦ ਨੂੰ ਕਿਹਾ, ਇਸ ਗੱਲ ਨੂੰ ਸਮਝ ਕਿ ਤੂੰ ਆਪਣੇ ਜਨਾਂ ਸਮੇਤ ਮੇਰੇ ਨਾਲ ਸੈਨਾ ਦੇ ਵਿੱਚ ਜਾਣਾ ਹੀ ਹੈ, ਜਾਣਾ ਹੋਏਗਾ। ਹੈਲੋ ਦਾਊਦ, ਇਜ਼ਰਾਈਲੀਆਂ ਨਾਲ ਲੜਨ ਦੇ ਲਈ ਜਾਣਾ ਪਏਗਾ, ਕੀ ਤੂੰ ਆਏਗਾ?
ਜਾਂ ਦਾਊਦ ਜਾਏਗਾ? ਜਾ ਪਾਏਗਾ ਕਹਾਂਗੇ? ਦਾਊਦ ਕਹਿ ਰਿਹਾ, ਰਾਜਾ, ਜਿਵੇਂ ਤੁਸੀਂ ਕਹੋ ਮੈਂ ਤੁਹਾਡੇ ਨਾਲ ਆਵਾਂਗਾ। ਇੰਨਾ ਥੱਲੇ ਡਿੱਗ ਪਿਆ, ਇੰਨਾ ਡਿੱਗ ਗਿਆ। 29ਵਾਂ ਅਧਿਆਇ, ਸ਼ੁਰੂ ਦੇ ਕੁਝ ਵਚਨ। ਫਲਿਸਤੀਆਂ ਨੇ ਆਪਣੀ ਸਾਰੀ ਸੈਨਾ ਨੂੰ ਅਪੇੜ 'ਚ ਇਕੱਠੇ ਕੀਤਾ ਅਤੇ ਇਜ਼ਰਾਈਲੀ ਇਜ਼ਰਾਈਲ ਦੇ ਨੇੜੇ ਦੇ ਸੋਤੇ ਦੇ ਕੋਲ ਉਹਨਾਂ ਨੇ ਡੇਰਾ ਲਾਇਆ ਸੀ। ਤਦ ਫਲਿਸਤੀਆਂ ਦੇ ਸਰਦਾਰ ਆਪਣੇ ਆਪਣੇ ਸੈਂਕੜਾਂ ਅਤੇ ਹਜ਼ਾਰਾਂ ਸਮੇਤ ਅੱਗੇ ਵਧੇ ਅਤੇ ਸੈਨਾ ਦੇ ਪਿੱਛੇ ਪਿੱਛੇ ਆਕੀਸ਼ ਦੇ ਨਾਲ ਦਾਊਦ ਵੀ ਆਪਣੇ ਜਨਾਂ ਸਮੇਤ ਅੱਗੇ ਵਧਿਆ। ਆਕੀਸ਼ ਰਾਜੇ ਦੇ ਨਾਲ ਯੁੱਧ ਕਰਨ ਦੇ ਲਈ ਕੌਣ ਆ ਰਿਹਾ ਸੀ ਜਾਣਦੇ ਹੋ? ਬੋਲੋ। ਦਾਊਦ ਆ ਰਿਹਾ ਸੀ। ਕਿੰਨਾ ਗਲਤ ਆ, ਕਿੰਨੀ ਖਤਰਨਾਕ ਗੱਲ ਆ। ਖਾਣ ਲਈ ਭੋਜਨ ਵੀ ਨਹੀਂ ਸੀ ਅਤੇ ਹੁਣ ਜੀਣਾ ਮੁਸ਼ਕਿਲ ਹੋ ਗਿਆ ਸੀ। ਕੁਝ ਨਾ ਕੁਝ ਕਰਕੇ ਮੈਂ ਜੀਣਾ ਹੈ, ਇਹ ਸੋਚ ਕੇ ਦਾਊਦ ਕਿੰਨਾ ਥੱਲੇ ਡਿੱਗ ਗਿਆ ਜਾਣਦੇ ਹੋ? ਪਰਮੇਸ਼ਵਰ ਕੋਲ ਜਾ ਕੇ ਕਹਿੰਦਾ, ਦੱਸੋ ਪ੍ਰਭੂ ਮੈਂ ਕੀ ਕਹਿੰਦਾ ਜੇ ਅਗਰ ਪੁੱਛਦਾ ਤਾਂ? ਇਹਨਾਂ ਸਮੱਸਿਆ ਵਿੱਚ ਜਾ ਕੇ ਪਰਮੇਸ਼ਵਰ ਦੇ ਕੋਲ ਜਾ ਕੇ ਜੇ ਪੁੱਛਦਾ, ਪਰਮੇਸ਼ਵਰ ਦੱਸੋ ਮੈਂ ਕੀ ਕਰਾਂ, ਜੇ ਪੁੱਛਿਆ ਹੁੰਦਾ ਤਾਂ ਮੇਰੇ ਪਰਮੇਸ਼ਵਰ ਨੇ ਕੀ ਕਹਿਣਾ ਸੀ ਜਾਣਦੇ ਹੋ? ਇਜ਼ਰਾਈਲੀਆਂ ਦਾ ਮੈਂ ਤੈਨੂੰ ਰਾਜਾ ਬਣਾਉਣ ਜਾ ਰਿਹਾ ਹਾਂ। ਕਿਹਾ ਹੁੰਦਾ, ਕਿਹਾ ਹੁੰਦਾ ਜਾਂ ਨਹੀਂ? ਅੱਜ ਕੋਈ ਸਾਡੇ ਵਿਚਕਾਰ ਹੈ ਸਭ ਕੁਝ ਗਵਾ ਰਿਹਾ, ਐਵੇਂ ਲੱਗ ਰਿਹਾ ਹੈ ਮੇਰੇ ਜੀਵਨ ਦੇ ਲਈ ਜੋ ਮੈਨੂੰ ਸਹੀ ਲੱਗਿਆ, ਉਹ ਪੈਸਾ ਹੋ ਸਕਦਾ, ਧਨ ਹੋ ਸਕਦਾ, ਜਾਇਦਾਦ ਹੋ ਸਕਦੀ ਆ, ਚਾਹੇ ਕੁਝ ਵੀ ਹੋ ਸਕਦਾ ਹੈ, ਜੋ ਮੇਰੇ ਲਈ ਸਹਾਰਾ ਹੈ, ਮੇਰੇ ਬੱਚਿਆਂ ਦੀ ਪੜ੍ਹਾਈ ਲਈ ਸਹਾਰਾ ਹੈ, ਮੇਰੇ ਪਰਿਵਾਰ ਦੇ ਲਈ ਸਹਾਰਾ ਹੈ, ਉਹ ਦਿਨ ਪ੍ਰਤੀ ਦਿਨ, ਦਿਨ ਪ੍ਰਤੀ ਦਿਨ ਮੇਰੀਆਂ ਅੱਖਾਂ ਤੋਂ ਦੂਰ ਹੋ ਰਿਹਾ, ਸਾਹਮਣੇ ਤੋਂ ਦੂਰ ਹੋ ਰਿਹਾ। ਮੈਂ ਜ਼ਿੰਦਗੀ 'ਚ ਕਮਜ਼ੋਰ ਹੋ ਗਿਆ ਹਾਂ। ਹੁਣ ਕੁਝ ਦਿਨਾਂ 'ਚ ਮੈਂ ਕੰਗਾਲ ਹੋ ਜਾਵਾਂਗਾ। ਮੈਨੂੰ ਡਰ ਲੱਗ ਰਿਹਾ ਹੈ, ਪ੍ਰਭੂ ਮੇਰਾ ਤੁਸੀਂ ਕੀ ਕਰਨ ਜਾ ਰਹੇ ਹੋ? ਜੇ ਇਸ ਤਰ੍ਹਾਂ ਮੇਰੇ ਪ੍ਰਭੂ ਅੱਗੇ ਪ੍ਰਾਰਥਨਾ ਕਰੋਗੇ ਤਾਂ ਮੈਂ ਤੁਹਾਨੂੰ ਉੱਤਮ ਆਸ਼ੀਸ਼ ਦੇਣ ਜਾ ਰਿਹਾ ਹਾਂ, ਤੁਹਾਨੂੰ ਮਹਾਨ ਕਰਨ ਜਾ ਰਿਹਾ ਹਾਂ। ਕੀ ਪ੍ਰਭੂ ਸਭ ਕੁਝ ਜਾਣ ਤੋਂ ਬਾਅਦ ਮਹਾਨ ਕਰੋਗੇ? ਸਭ ਕੁਝ ਰਹਿ ਕੇ ਤੂੰ ਕੀ ਮਹਾਨ ਬਣੇਗਾ? ਕੁਝ ਵੀ ਨਾ ਹੋਣ ਤੇ ਤੈਨੂੰ ਮਹਾਨ ਬਣਾਉਣਾ ਮੇਰੀ ਖਾਸੀਅਤ ਆ। ਹਾਲਾਤ ਥੋੜੇ ਉਲਟ-ਪੁਲਟ ਹੋ ਗਏ ਤਾਂ ਆਰਥਿਕ ਤੌਰ ਤੇ ਕੰਗਾਲੀ ਛਾ ਗਈ, ਸਮੱਸਿਆਵਾਂ ਆ ਗਈਆਂ, ਨੌਕਰੀ ਚਲੀ ਗਈ ਅਤੇ ਦਾਊਦ ਨੇ ਜਿਹਨੂੰ ਆਪਣਾ ਸਮਝਿਆ ਉਹ ਵੀ ਸਭ ਦੂਰ ਚਲੇ ਗਏ। ਆਖਰ 'ਚ ਦਾਊਦ ਨੇ ਕਿੰਨਾ ਗਲਤ ਫੈਸਲਾ ਕੀਤਾ ਜਾਣਦੇ ਹੋ? ਉਹ ਆਪਣੇ ਦੁਸ਼ਮਣ ਫਲਿਸਤੀਆਂ ਦੇ ਕੋਲ ਜਾ ਕੇ ਦੁਸ਼ਮਣ ਰਾਜੇ ਦਾ ਸਿਕਿਉਰਿਟੀ ਗਾਰਡ ਬਣ ਗਿਆ। ਹੁਣ ਇਜ਼ਰਾਈਲੀਆਂ ਦੇ ਵਿਰੁੱਧ ਯੁੱਧ ਕਰਨ ਦੇ ਲਈ ਜਦ ਫਲਿਸਤੀ ਆ ਰਹੇ ਸੀ ਤਾਂ ਦਾਊਦ ਫਲਿਸਤੀਆਂ ਦੇ ਰਾਜੇ ਦੇ ਹੱਕ 'ਚ ਖੜੇ ਹੋ ਕੇ ਇਜ਼ਰਾਈਲੀਆਂ ਦੇ ਵਿਰੁੱਧ 'ਚ ਜਦ ਯੁੱਧ ਕਰਨ ਲਈ ਆ ਰਿਹਾ ਸੀ ਤਾਂ ਕੀ ਪਰਮੇਸ਼ਵਰ ਸਹਿ ਸਕੇਗਾ? ਪਰਮੇਸ਼ਵਰ ਇਹ ਬਰਦਾਸ਼ਤ ਕਰੇਗਾ?
ਇਹ ਸਭ ਜਦ ਹੋ ਰਿਹਾ ਸੀ ਤਾਂ ਅਚਾਨਕ ਸਰਦਾਰ ਆ ਗਏ। ਇਹ ਕੌਣ ਆ? ਸਰਦਾਰ। ਤੀਸਰਾ ਵਚਨ, ਤਦ ਫਲਿਸਤੀ ਹਾਕਮਾਂ ਨੇ ਪੁੱਛਿਆ, ਇਹਨਾਂ ਇਬਰੀਆਂ ਦਾ ਇੱਥੇ ਕੀ ਕੰਮ ਆ? ਆਕੀਸ਼ ਨੇ ਫਲਿਸਤੀ ਸਰਦਾਰਾਂ ਨੂੰ ਕਿਹਾ ਕਿ ਉਹ ਇਜ਼ਰਾਈਲ ਦੇ ਰਾਜਾ ਸ਼ਾਉਲ ਦਾ ਕਰਮਚਾਰੀ ਦਾਊਦ ਨਹੀਂ ਆ, ਜਿਹਨੂੰ ਕੀ ਪਤਾ ਉਹ ਕਿੰਨੇ ਸਾਲਾਂ ਤੋਂ, ਕਿੰਨੇ ਦਿਨਾਂ ਤੋਂ ਮੇਰੇ ਨਾਲ ਰਹਿ ਰਿਹਾ ਹੈ, ਅਤੇ ਜਦ ਤੋਂ ਉਹ ਭੱਜ ਆਇਆ ਅਤੇ ਉਦੋਂ ਤੋਂ ਅੱਜ ਤੱਕ ਉਹਦੇ 'ਚ ਮੈਂ ਕੋਈ ਦੋਸ਼ ਨਾ ਲੱਭਿਆ। ਤਦ ਫਲਿਸਤੀ ਹਾਕਮ ਉਹਦੇ ਨਾਲ ਲੜੇ ਅਤੇ ਉਸ ਨੂੰ ਕਿਹਾ, ਉਹ ਇਨਸਾਨ ਵਾਪਸ ਕਰ ਦੇ ਕਿ ਉਹ ਉਸ ਜਗ੍ਹਾ ਤੇ ਜਾਏ ਜੋ ਤੂੰ ਉਹਦੇ ਲਈ ਠਹਿਰਾਇਆ ਹੈ, ਅਤੇ ਉਹ ਸਾਡੇ ਨਾਲ ਲੜਾਈ ਦੇ ਵਿੱਚ ਨਾ ਆ ਸਕੇਗਾ। ਕਿਤੇ ਇਸ ਤਰ੍ਹਾਂ ਨਾ ਹੋਵੇ ਉਹ ਲੜਾਈ 'ਚ ਸਾਡਾ ਵਿਰੋਧੀ ਬਣ ਜਾਵੇ, ਉਹ ਲੜਾਈ 'ਚ ਸਾਡਾ ਵਿਰੋਧੀ ਬਣ ਜਾਵੇ। ਆਕੀਸ਼, ਦਾਊਦ ਸਾਡੇ ਹੱਕ 'ਚ ਲੜਾਈ ਲੜੇ, ਇਹ ਬਿਲਕੁਲ ਵੀ ਸਹੀ ਨਹੀਂ। ਇਹ ਪਰਮੇਸ਼ਵਰ ਦਾ, ਹਾਂ ਬੋਲੋ, ਇੰਟਰਮੇਸ਼ਨ, ਪਰਮੇਸ਼ਵਰ ਦਾ ਹਸਤਸ਼ੇਪ। ਦਾਊਦ, ਦਾਊਦ, ਇਜ਼ਰਾਈਲੀਆਂ ਦੇ ਵੱਲੋਂ ਤੂੰ ਲੜਾਈ ਕਰਨੀ ਸੀ, ਫਲਿਸਤੀਆਂ ਦੇ ਵੱਲੋਂ ਤੂੰ ਮੇਰੀ ਪ੍ਰਜਾ ਦੇ ਵਿਰੁੱਧ ਯੁੱਧ ਕਰਨ ਆਏਗਾ, ਇਹ ਠੀਕ ਨਹੀਂ ਆ ਦਾਊਦ। ਸਰਦਾਰ ਨੇ ਆ ਕੇ ਆਕੀਸ਼ ਨੂੰ ਕਿਹਾ, ਅਕਲ ਹੈ? ਤੂੰ ਦਾਊਦ ਨੂੰ ਕਿਵੇਂ ਯੁੱਧ ਵਿੱਚ ਲੈ ਕੇ ਜਾਵੇਂਗਾ? ਇਹਦੀ ਬਿਲਕੁਲ ਵੀ ਆਗਿਆ ਨਹੀਂ ਆ। ਆਕੀਸ਼ ਨੇ ਕਿਹਾ, ਦਾਊਦ ਤੂੰ ਬਹੁਤ ਹੀ ਚੰਗਾ ਇਨਸਾਨ ਹੈ, ਲੇਕਿਨ ਮੇਰੇ ਲੋਕ ਤੇਰੇ ਤੇ ਵਿਸ਼ਵਾਸ ਨਹੀਂ ਕਰ ਰਹੇ। ਤੂੰ ਮੇਰੇ ਨਾਲ ਯੁੱਧ ਕਰਨ ਦੇ ਲਈ ਨਹੀਂ ਆ ਸਕਦਾ। ਦਾਊਦ ਨੂੰ ਆਕੀਸ਼ ਨੇ ਵਾਪਸ ਮੋੜ ਦਿੱਤਾ। ਦਾਊਦ ਦੇ ਕੀਤੇ ਗਏ ਬੁਰੇ ਕੰਮ ਦੇ ਕਾਰਨ ਦਾਊਦ ਨੇ ਕੀ ਗਵਾਇਆ ਜਾਣਦੇ ਹੋ? 30 ਦਾ ਪਹਿਲਾ ਵਚਨ। ਤੀਸਰੇ ਦਿਨ ਜਦ ਦਾਊਦ ਆਪਣੇ ਜਨਾਂ ਸਮੇਤ ਸਿਕਲਗ ਪਹੁੰਚਿਆ ਤਦ ਉਹਨਾਂ ਨੇ ਕੀ ਵੇਖਿਆ ਕਿ ਅਮਾਲੇਖੀਆਂ ਨੇ ਦੱਖਣ ਦੇਸ਼ ਅਤੇ ਸਿਕਲਗ ਤੇ ਚੜ੍ਹਾਈ ਕੀਤੀ ਅਤੇ ਸਿਕਲਗ ਨੂੰ ਮਾਰ ਕੇ ਫੂਕ ਦਿੱਤਾ ਅਤੇ ਉੱਥੋਂ ਦੀਆਂ ਸਾਰੀਆਂ ਔਰਤਾਂ ਆਦਿ ਛੋਟੇ ਵੱਡੇ ਜਿੰਨੇ ਵੀ ਸੀ ਸਭ ਨੂੰ ਗੁਲਾਮ ਬਣਾ ਕੇ ਲੈ ਗਏ। ਉਹਨਾਂ ਨੇ ਕਿਸੇ ਨੂੰ ਮਾਰਿਆ ਤਾਂ ਨਹੀਂ ਸੀ, ਪਰ ਸਾਰਿਆਂ ਨੂੰ ਲੈ ਕੇ ਆਪਣੇ ਰਾਹ ਲੈ ਗਏ। ਇਸ ਲਈ ਜਦੋਂ ਦਾਊਦ ਆਪਣੇ ਜਨਾਂ ਸਮੇਤ ਉਸ ਨਗਰ ਦੇ ਵਿੱਚ ਪਹੁੰਚਿਆ ਤਾਂ ਤਦ ਨਗਰ ਤਾਂ ਜਲਿਆ ਪਿਆ ਸੀ, ਤਾਂ ਇਸਤਰੀਆਂ ਅਤੇ ਬੱਚੇ ਸਭ ਬੰਦੀ ਬਣਾ ਕੇ ਉਸ ਜਗ੍ਹਾ ਤੇ ਲਿਜਾਏ ਗਏ। ਅਤੇ ਦਾਊਦ ਅਤੇ ਉਹਦੇ ਨਾਲ ਜਿੰਨੇ ਵੀ ਸਾਥੀ ਸੀ ਬੜਾ ਰੋਏ ਅਤੇ ਫਿਰ ਉਹਨਾਂ 'ਚ ਰੋਣ ਦੀ ਤਾਕਤ ਨਹੀਂ ਰਹੀ। ਦਾਊਦ ਨੇ ਕੀ ਹਾਸਲ ਕੀਤਾ? ਪ੍ਰਭੂ, ਸ਼ਾਉਲ ਮੈਨੂੰ ਮਾਰ ਸੁੱਟੇਗਾ।
ਇਹ ਸੋਚ ਕੇ ਫਲਿਸ਼ਤੀਆਂ ਦੀ ਸ਼ਰਨ 'ਚ ਜਾ ਕੇ, ਫਲਿਸ਼ਤੀਆਂ ਦੇ ਦੇਸ਼ 'ਚ ਜਾ ਕੇ, ਉੱਥੇ ਜਾ ਕੇ ਜੀਵਾਂਗਾ। ਜਦ ਦਾਊਦ ਨੇ ਸੋਚਿਆ, ਜਲਦਬਾਜ਼ੀ ਦਾ ਫੈਸਲਾ ਕਰਕੇ ਫਲਿਸ਼ਤੀਆਂ ਦੇ ਰਾਜੇ ਦੇ ਨਾਲ ਯੁੱਧ ਕਰਕੇ ਜਦ ਮੁੜ ਕੇ ਵਾਪਸ ਆਇਆ ਤਾਂ ਦੁਸ਼ਮਣ ਆ ਕੇ ਉਹਨਾਂ ਦੀਆਂ ਪਤਨੀਆਂ ਨੂੰ, ਬੱਚਿਆਂ ਨੂੰ, ਸਭ ਕੁਝ ਨੂੰ ਬੰਦੀ ਬਣਾ ਕੇ ਲੈ ਗਏ, ਸਭ ਕੁਝ ਤਬਾਹ ਕਰਤਾ। ਦਾਊਦ ਇਕੱਲਾ ਹੀ ਰਹਿ ਗਿਆ। ਭੈਣੋ ਤੇ ਭਰਾਵੋ, ਪਰਮੇਸ਼ਵਰ ਦੇ ਵਿਰੁੱਧ ਕੋਈ ਵੀ ਫੈਸਲਾ ਕਰਕੇ, ਪਰਮੇਸ਼ਵਰ ਦੀ ਇੱਛਾ ਨੂੰ ਜਾਣੇ ਬਿਨਾਂ, ਦੁੱਖਾਂ ਦੇ ਕਾਰਨ, ਤਕਲੀਫਾਂ ਦੇ ਕਾਰਨ, ਬਿਮਾਰੀਆਂ ਦੇ ਕਾਰਨ, ਆਰਥਿਕ ਸਮੱਸਿਆਵਾਂ ਦੇ ਕਾਰਨ ਜਲਦਬਾਜ਼ੀ ਦਾ ਫੈਸਲਾ ਕਰਨ ਤੇ ਆਖਰ 'ਚ ਅਸੀਂ ਸਭ ਕੁਝ ਗਵਾ ਲਵਾਂਗੇ। ਦਾਊਦ ਪਤਨੀਆਂ ਨੂੰ, ਬੱਚਿਆਂ ਨੂੰ, ਸੰਪਤੀ ਨੂੰ, ਘਰ ਨੂੰ, ਸਭ ਨੂੰ ਗਵਾ ਲਿਆ। ਇੱਕ ਚੰਗਾ ਵਿਅਕਤੀ ਪਤਾ ਨਹੀਂ ਕਿਉਂ ਇੰਨਾ ਬੁਰਾ ਬਣ ਗਿਆ। ਇਹਨਾਂ ਵਚਨਾਂ ਨੂੰ ਸੁਣਨ ਵਾਲੇ ਭੈਣੋ ਤੇ ਭਰਾਵੋ, ਅੱਜ ਤੁਸੀਂ ਆਪਣੇ ਜੀਵਨ 'ਚ ਜਿਹੜੇ ਦੁੱਖਾਂ ਦਾ, ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹੋ, ਉਹ ਤੁਹਾਨੂੰ ਪਰਮੇਸ਼ਵਰ ਦੇ ਨੇੜੇ ਲੈ ਜਾਣਗੇ, ਨਾ ਕਿ ਤੁਹਾਨੂੰ ਪਰਮੇਸ਼ਵਰ ਤੋਂ ਦੂਰ ਕਰਨਗੇ। ਹੋ ਸਕਦਾ ਤੁਸੀਂ ਪਰਮੇਸ਼ਵਰ ਤੋਂ ਦੂਰ ਜਾ ਰਹੇ ਹੋ ਆਪਣੀ ਸਮੱਸਿਆ ਦੇ ਕਾਰਨ, ਪਰ ਸੁਣੋ, ਤੁਸੀਂ ਹੋਰ ਵੀ ਜ਼ਿਆਦਾ ਬੇਸਹਾਰਾ ਹੋ ਜਾਓਗੇ, ਹੋਰ ਵੀ ਜ਼ਿਆਦਾ ਦਰਿਦਰ ਹੋ ਜਾਓਗੇ, ਹੋਰ ਜ਼ਿਆਦਾ ਇਕੱਲੇ ਹੋ ਜਾਓਗੇ। ਜੇ ਚਾਹੁੰਦੇ ਹੋ ਕਿ ਉਹ ਦਿਨ ਤੁਹਾਡੇ ਜੀਵਨ 'ਚ ਨਾ ਆਵੇ, ਪਿਆਰਿਓ, ਬਾਈਬਲ ਦੱਸਦੀ ਆ, ਮੁਸ਼ਕਲ ਦੇ ਸਮੇਂ ਤੂੰ ਮੇਰੇ ਅੱਗੇ ਪ੍ਰਾਰਥਨਾ ਕਰ, ਮੈਂ ਤੈਨੂੰ ਉੱਤਰ ਦਿਆਂਗਾ। ਸਮੱਸਿਆ ਕੁਝ ਵੀ ਹੋਵੇ, ਕਿੰਨੀ ਵੀ ਵੱਡੀ ਕਿਉਂ ਨਾ ਹੋਵੇ, ਪ੍ਰਭੂ ਤੋਂ ਦੂਰ ਨਾ ਜਾਓ। ਕਿਉਂ? ਪਰਮੇਸ਼ਵਰ ਤੋਂ ਦੂਰ ਹੋ ਕੇ ਇਸ ਦੁਨੀਆ 'ਚ ਤੁਸੀਂ ਕੁਝ ਵੀ ਹਾਸਲ ਨਾ ਕਰ ਸਕੋਗੇ। ਸਮੱਸਿਆਵਾਂ ਦੇ ਜਾਲ 'ਚ ਫਸੇ ਹੋਏ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ 'ਚ ਆ ਕੇ ਉਹਦੀ ਸ਼ਰਨ ਲੈਣ ਤੇ ਮੇਰੇ ਪਰਮੇਸ਼ਵਰ ਨੇ ਜੋ ਤੁਹਾਡੇ ਪ੍ਰਤੀ ਉੱਤਮ ਯੋਜਨਾ ਬਣਾਈਆਂ, ਉਹ ਜ਼ਰੂਰ ਪੂਰਾ ਕਰੇਗਾ। ਵਿਸ਼ਵਾਸ ਕਰਨ ਵਾਲੇ ਮੇਰੇ ਨਾਲ ਮਿਲ ਕੇ ਪ੍ਰਾਰਥਨਾ ਕਰੋ। ਪਵਿੱਤਰ ਪਰਮੇਸ਼ਵਰ ਪਿਤਾ, ਜਦ ਇਨਸਾਨ ਮੁਸ਼ਕਲਾਂ ਤੇ ਪਰੇਸ਼ਾਨੀਆਂ ਚੋਂ ਨਿਕਲਦਾ ਹੈ, ਚਾਹੇ ਕੋਈ ਵੀ ਕਿੰਨਾ ਵੀ ਮਹਾਨ ਵਿਅਕਤੀ ਕਿਉਂ ਨਾ ਹੋਵੇ, ਸ਼ੈਤਾਨ ਉਸ ਨੂੰ ਕਿੰਨਾ ਥੱਲੇ ਸੁੱਟ ਦਿੰਦਾ ਹੈ। ਅਸੀਂ ਦਾਊਦ ਦੇ ਜੀਵਨ ਦੇ ਵਿੱਚ ਵੇਖਿਆ, ਪਿਤਾ, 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 ਉਸ ਤਰ੍ਹਾਂ ਅਸੀਂ ਆਪਣੇ ਜੀਵਨ 'ਚ ਨਾ ਕਰ ਸਕੀਏ, ਐਸੀ ਕਿਰਪਾ ਕਰੋ। ਦੁੱਖ, ਮੁਸੀਬਤ, ਪਰੇਸ਼ਾਨੀਆਂ, ਕਸ਼ਟ, ਇਹ ਸਭ ਕੁਝ ਹੀ ਐਸੀਆਂ ਸਮੱਸਿਆਵਾਂ ਜਦ ਘਰ 'ਚ ਆ ਜਾਂਦੀਆਂ ਹੈ, ਜਦੋਂ ਪਤੀ ਪਤਨੀ ਵਿਚਕਾਰ ਲੜਾਈ ਝਗੜੇ ਹੁੰਦੇ ਆ, ਪਿਤਾ, ਜਲਦਬਾਜ਼ੀ ਦਾ ਫੈਸਲਾ ਕਰਕੇ, ਤੁਹਾਡੀ ਇੱਛਾ ਦੇ ਵਿਰੁੱਧ ਫੈਸਲਾ ਕਰਕੇ ਆਪਣੇ ਹੀ ਹੱਥੀਂ ਦੁੱਖਾਂ ਨੂੰ ਮੁੱਲ ਲੈਣ ਤੋਂ ਚੰਗਾ ਹੈ ਪਿਤਾ, ਥੋੜੇ ਸਮੇਂ ਦੇ ਲਈ ਉਹਨਾਂ ਦੁੱਖਾਂ ਨੂੰ ਸਹਿ ਲਈਏ, ਤੁਹਾਡੀ ਦੇਣ ਵਾਲੀ ਉਸ ਉੱਤਮ ਆਸ਼ੀਸ਼ ਨੂੰ ਪਾ ਸਕੀਏ। ਐਸਾ ਅਨੁਗ੍ਰਹਿ ਸਾਡੇ ਤੇ ਕਰ ਦਿਓ ਪਿਤਾ, ਦਇਆ ਕਰ ਦਿਓ।
ਦਾਊਦ ਨੇ ਸੋਚਿਆ ਉੱਥੇ ਜਾ ਕੇ ਜੀਵਾਂਗਾ। ਆਪਣੀ ਪਤਨੀ ਨੂੰ ਗਵਾ ਲਿਆ, ਬੱਚਿਆਂ ਨੂੰ ਗਵਾ ਲਿਆ, ਆਪਣਾ ਸਭ ਕੁਝ ਸੀ, ਸਭ ਕੁਝ ਦਾਊਦ ਨੇ ਗਵਾ ਲਿਆ ਪਿਤਾ। ਉਹੀ ਸਾਡੇ ਨਾਲ ਵੀ ਹੋਏਗਾ ਪਿਤਾ। ਤੈਨੂੰ ਛੱਡ ਕੇ ਅਸੀਂ ਜਿੱਥੇ ਵੀ ਜਾਈਏ ਕੁਝ ਵੀ ਹਾਸਲ ਨਹੀਂ ਕਰ ਸਕਦੇ ਪਿਤਾ। ਇਸ ਲਈ ਅੱਜ ਤੋਂ ਤੈਨੂੰ ਛੱਡੇ ਬਿਨਾਂ ਪਿਤਾ ਤੇਰੀ ਇੱਛਾ ਤੇ ਤੇਰੀ ਮਰਜ਼ੀ ਅਨੁਸਾਰ ਜੀ ਸਕੀਏ, ਐਸੀ ਕਿਰਪਾ ਕਰੋ। ਅੱਜ ਤੋਂ ਪਿਤਾ ਅਸੀਂ ਲਗਾਤਾਰ ਤੁਹਾਡੀ ਹਜ਼ੂਰੀ 'ਚ ਬੈਠ ਸਕੀਏ, ਹਰ ਸਮੇਂ ਅਸੀਂ ਤੁਹਾਡੇ ਅੱਗੇ ਪ੍ਰਾਰਥਨਾ ਕਰ ਸਕੀਏ ਅਤੇ ਜੀਵਨ ਦੀਆਂ ਹਰ ਇੱਕ ਜ਼ਰੂਰਤਾਂ ਨੂੰ ਅਸੀਂ ਪੂਰਾ ਕਰ ਸਕੀਏ, ਐਸੀ ਕਿਰਪਾ ਕਰੋ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।